ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਡੇ ਚੈਨਲ Taza.khabarnews ਤੇ ਸਵਾਗਤ ਹੈ। ਅੱਜ ਦੀਆਂ ਚੋਣਵੀਆਂ ਖਬਰਾਂ ਦੇ ਨਾਲ ਜੇਕਰ ਤੁਸੀਂ ਪਹਿਲੀ ਵਾਰ ਸਾਡੇ ਚੈਨਲ ਤੇ ਆਏ ਹੋ ਤਾਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਰਨਲ ਬਾਠ ਕੇਸ 'ਚ ਨਾਮਜ਼ਦ ਚਾਰ ਇੰਸਪੈਕਟਰਾਂ ਸਣੇ ਛੇ ਖਿਲਾਫ ਪਟਿਆਲਾ ਐਸਐਸਪੀ ਵਰੁਣ ਸ਼ਰਮਾ ਨੇ ਕੀਤੀ ਵਿਭਾਗੀ ਕਾਰਵਾਈ। ਤਿੰਨ ਸਾਲ ਲਈ ਨਹੀਂ ਹੋਵੇਗਾ ਤਨਖਾਹ 'ਚ ਵਾਧਾ, ਤਿੰਨ ਸਾਲ ਲਈ ਨੌਕਰੀ 'ਚ ਨਹੀਂ ਮਿਲੇਗੀ ਤਰੱਕੀ, ਤਿੰਨ ਸਾਲ ਲਈ ਪਟਿਆਲਾ ਜ਼ਿਲ੍ਹੇ ਤੋਂ ਬਾਹਰ ਰਹਿਣਗੇ ਲਾਈਨ ਹਾਜ਼ਰ। ਸੁੱਖਪਾਲ ਖਹਿਰਾ ਦੀਆਂ ਵਧੀਆਂ ਮੁਸ਼ਕਿਲਾਂ, ਸੀਐਮ ਤੇ ਓਐਸਡੀ ਰਾਜਬੀਰ ਨੇ ਖਹਿਰਾ ਖਿਲਾਫ ਅਦਾਲਤ 'ਚ ਕੀਤਾ ਮਾਨਹਾਨੀ ਦਾ ਕੇਸ। ਸੁੱਖਪਾਲ ਖਹਿਰਾ ਨੇ ਰਾਜਬੀਰ ਸਿੰਘ ਤੇ ਲਗਾਏ ਸੀ ਇਲਜ਼ਾਮ। ਅਦਾਲਤ ਵੱਲੋਂ ਖਹਿਰਾ ਨੂੰ ਇਸ ਮਾਮਲੇ 'ਚ ਕੋਈ ਵੀ ਬਿਆਨ ਦੇਣ ਤੇ ਰੋਕ। ਸੁੱਖਪਾਲ ਖਹਿਰਾ ਨੂੰ ਭੇਜਿਆ ਗਿਆ ਨੋਟਿਸ, ਗਿਆਰਾਂ ਅਗਸਤ ਨੂੰ ਅਦਾਲਤ 'ਚ ਪੇਸ਼ ਹੋਣ ਦੇ ਦਿੱਤੇ ਆਦੇਸ਼। ਅੰਮ੍ਰਿਤਪਾਲ ਸਿੰਘ ਦੇ ਮਾਤਾ ਜੀ ਆਪੇ ਤੋਂ ਹੋਏ ਬਾਹਰ। ਉਹਨਾਂ ਨੇ ਕਿਹਾ, ਕੀ ਗੱਲ ਭਗਵੰਤ ਮਾਨ ਨੇ punjab ਵਿੱਚ ਅੱਗ ਨਹੀਂ ਲਾਈ? ਜੇ ਮੇਰਾ ਪੁੱਤ ਨਸ਼ਾ ਛੁਡਾਉਂਦਾ ਸੀ, ਮਾੜਾ ਕਰਦਾ ਸੀ? ਜੇ ਮੇਰਾ ਪੁੱਤ ਨਸ਼ੇੜੀ, ਜੇਲ੍ਹ 'ਚ ਕਿਉਂ ਡੱਕਿਆ? ਡਰਦੇ ਕਿਉਂ ਉਹਦੇ ਕੋਲੋਂ? ਡਿਊਟੀ ਤੋਂ ਘਰ ਪਰਤ ਰਹੀ ਟ੍ਰੇਨੀ ਮਹਿਲਾ ਡਾਕਟਰ ਨਾਲ ਵਾਪਰਿਆ ਭਾਣਾ। ਸੜਕ ਪਾਰ ਕਰਦੇ ਸਮੇਂ ਤੇਜ਼ ਰਫ਼ਤਾਰ ਕਾਰ ਨੇ ਮਾਰੀ ਜ਼ੋਰਦਾਰ ਟੱਕਰ। ਹਾਦਸੇ 'ਚ ਟ੍ਰੇਨੀ ਮਹਿਲਾ ਡਾਕਟਰ ਨੇ ਮੌਕੇ ਤੇ ਤੋੜਿਆ ਦਮ। ਲਵਨੀਸ਼ ਕੌਰ ਵਜੋਂ ਹੋਈ ਮ੍ਰਿਤਕਾ ਦੀ ਪਛਾਣ। ਸੀਸੀਟੀਵੀ 'ਚ ਕੈਦ ਹੋਈ ਸਾਰੀ ਘਟਨਾ। ਹਾਂਜੀ, ਹੁਣ ਗੱਲ ਕਰਦੇ ਹਾਂ ਸੁਪਰੀਮ ਕੋਰਟ ਬਾਰੇ। ਸੜਕ ਹਾਦਸਿਆਂ ਨੂੰ ਲੈ ਕੇ ਸੁਪਰੀਮ ਕੋਰਟ ਦਾ ਵੱਡਾ ਫੈਸਲਾ। ਹਾਈਵੇ ਤੇ ਅਚਾਨਕ ਬ੍ਰੇਕ ਲਗਾਉਣਾ ਮੰਨੀ ਜਾਵੇਗੀ ਲਾਪਰਵਾਹੀ। ਅਜਿਹੇ ਮਾਮਲੇ 'ਚ ਕੋਈ ਹਾਦਸਾ ਹੋਣ ਤੇ ਡਰਾਈਵਰ ਹੋਵੇਗਾ ਜ਼ਿੰਮੇਵਾਰ। ਸੜਕ ਤੇ ਪਿੱਛੇ ਵਾਲੀਆਂ ਗੱਡੀਆਂ ਨੂੰ ਸਿਗਨਲ ਦੇਣਾ ਵੀ ਡਰਾਈਵਰ ਦੀ ਜ਼ਿੰਮੇਵਾਰੀ। ਐਮਰਜੈਂਸੀ ਲਈ ਹਾਈਵੇ ਤੇ ਅਚਾਨਕ ਰੁਕਣਾ ਸਹੀ ਨਹੀਂ। ਧੰਨਵਾਦ।